ਹੁਸ਼ਿਆਰਪੁਰ ਦੇ ਟਾਂਡਾ ਉੜਮੁੜ ਦੀ ਪੁਲਿਸ ਨੇ ਐਨਆਰਆਈ ਦੇ ਘਰ ਲੁੱਟ ਮਾਮਲੇ ਦੇ ਵਿੱਚ ਤਿੰਨ ਲੁਟੇਰੇ ਕਾਬੂ ਕੀਤੇ ਨੇ। ਕੁਝ ਦਿਨ ਪਹਿਲਾਂ ਫਿਰੋਜ਼ਪੁਰ ਪਿੰਡ ਦੇ ਵਿੱਚ ਬੰਦੂਕਾਂ ਦੇ ਬਲ ਤੇ ਛੇ ਲੁਟੇਰਿਆਂ ਨੇ ਇੱਕ ਔਰਤ ਨੂੰ ਜ਼ਖਮੀ ਕਰਕੇ 10 ਤੋਲੇ ਸੋਨਾ, ਵਿਦੇਸ਼ੀ ਕਰੰਸੀ ਤੇ 20 ਲੱਖ ਰੁਪਏ ਦੀ ਨਕਦੀ ਲੁੱਟ ਲਈ ਸੀਗੀ। ਪੁਲਿਸ ਨੇ ਮਾਮਲੇ ਦੀ ਜਾਂਚ ਕਰਦੇ ਹੋਏ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਪਿਸਤੌਲ, ਸੋਨੇ ਦਾ ਬ੍ਰੇਸਲੇਟ ਤੇ ਹੋਰ ਵੀ ਸਮਾਨ ਬਰਾਮਦ ਕੀਤਾ ਹੈ।
ਬੀਤੇ ਦਿਨੀ ਪਿੰਡ ਫਿਰੋਜ਼ ਰੋੜੀ ਵਿੱਚ ਕੁਝ ਜਿਹੜੇ ਚਾਰ ਤੋਂ ਪੰਜ ਨਕਾਬਪੋਸ਼ ਲੁਟੇਰਿਆਂ ਨੇ ਇੱਕ ਘਰ ਵਿੱਚ ਦਾਖਲ ਹੋ ਕੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਸਾਡੇ ਨਾਲ ਡੀਐਸਪੀ ਸਿਟੀ ਦਵਿੰਦਰਜੀਤ ਸਿੰਘ ਜੀ ਬਾਜਵਾ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕੀ ਇਹ ਸਾਰਾ ਮਾਮਲਾ। ਸਰ, ਕੀ ਸੀ ਸਾਰਾ ਜਿਹੜਾ ਮੰਜ਼ਰ ਸੀਗਾ ਇਹ?
ਹਾਂਜੀ, ਇਹ ਨਾ ਜੀ 26-27 ਦੀ ਦਰਮਿਆਨੀ ਰਾਤ ਨੂੰ ਪਿੰਡ ਫਿਰੋਜ਼ ਰੋੜੀਆਂ ਸਰਦਾਰ ਬੱਗਾ ਸਿੰਘ ਬਜ਼ੁਰਗ ਆਦਮੀ ਸੀਗੇ, ਉਹਨਾਂ ਦੇ ਘਰੇ ਉਹ ਬਾਹਰ ਸੁੱਤਾ ਸੀਗਾ, ਉਹਨੂੰ ਉਠਾ ਕੇ ਘਰ ਦਾ ਮੇਨ ਦਰਵਾਜ਼ਾ ਖੁਲ੍ਹਾ ਕੇ ਜਿਹੜੀ ਉਹਨਾਂ ਦੀ ਨੂੰਹ ਦਲਜੀਤ ਕੌਰ, ਵਾਈਫ ਆਫ ਕਮਲਜੀਤ ਸਿੰਘ, ਉਹਨਾਂ ਨੂੰ ਸੱਟਾਂ ਮਾਰ ਕੇ ਘਰੋਂ ਕੀਮਤੀ ਸਮਾਨ ਲੁੱਟ ਕੇ ਲੈ ਕੇ ਗਏ ਸੀਗੇ। ਔਰ ਕਾਫੀ ਗੰਭੀਰ ਰੂਪ ਦੇ ਵਿੱਚ ਉਹ ਲੜਕੀ ਨੂੰ ਸੱਟਾਂ ਲੱਗੀਆਂ, ਉਹਦੇ ਫ੍ਰੈਕਚਰ, ਦੋ ਤਿੰਨ ਜਗ੍ਹਾ ਤੇ ਫ੍ਰੈਕਚਰ ਵੀ ਹੋਇਆ। ਔਰ ਸਾਡੀ ਡੈਡੀਕੇਟਿਡ ਟੀਮ ਐਸਐਚਓ ਟਾਂਡਾ ਦੀ ਗੁਰਿੰਦਰਜੀਤ ਸਿੰਘ ਨਾਗਰਾ, ਉਹਨਾਂ ਦੇ ਨਾਲ ਏਐਸਆਈ ਰਾਜਵਿੰਦਰ ਸਿੰਘ, ਚੌਂਕੀ ਇੰਚਾਰਜ ਬਸਤੀ ਬੋਹੜਾਂ, ਉਹਨਾਂ ਦੇ ਨਾਲ ਪੁਨੀਤ, ਜੱਸੀ ਤੇ ਵਿਕਾਸ, ਜਿਨ੍ਹਾਂ ਨੇ ਔਰ ਮੇਰੇ ਗਨਮੈਨ, ਅਸੀਂ ਇੱਕ ਵੱਖਰੀਆਂ ਵੱਖਰੀਆਂ ਟੀਮਾਂ, ਸੱਤ ਅੱਠ ਟੀਮਾਂ ਬਣਾ ਕੇ ਅਸੀਂ ਸੀਸੀਟੀਵੀ ਕੈਮਰਿਆਂ ਦੇ ਥਰੂ ਅਸੀਂ ਉਹਨਾਂ ਨੂੰ ਫੋਲੋ ਕਰਦੇ ਕਰਦੇ ਅਸੀਂ ਜਿਹੜੇ ਪਿੰਡ ਲਿੱਟਾ ਤੱਕ ਪਹੁੰਚੇ। ਜਿਹੜੀ ਗੱਡੀ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤੀ ਸੀ, ਉਹ ਗੱਡੀ ਅਸੀਂ ਲਿੱਟਾ ਪਿੰਡ ਤੋਂ ਰਿਕਵਰ ਕੀਤੀ ਔਰ ਨਾਲ ਅਸੀਂ ਜਿਹੜੇ ਲਿੱਟਾ ਪਿੰਡ ਦੇ ਦੋ ਬੰਦੇ ਸੀਗੇ, ਇੱਕ ਬੰਦਾ ਜਿਹੜਾ ਮੇਨ ਬੰਦਾ ਸੀਗਾ ਮਨੀ ਖੈਰਾਬਾਦ ਤੋਂ, ਉਹਨੂੰ ਵੀ ਅਸੀਂ ਰਾਉਂਡ ਅਪ ਕਰ ਲਿਆ ਹੈ। ਤੇ ਅੱਗੇ ਬਾਕੀ ਫਰਦਰ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਆ, ਜੋ ਸਾਹਮਣੇ ਆਊਗਾ ਉਹ ਤੁਹਾਡੇ ਧਿਆਨ 'ਚ ਲਿਆਂਦਾ ਜਾਏਗਾ।
ਸਰ, ਜਿਹੜੀ ਇਹ ਲੁੱਟ ਖੋਹ ਹੋਈ ਹੈ, ਅਸਲੀ ਮੋਟਿਵ ਕੀ ਤੁਹਾਨੂੰ ਲੱਗਦਾ ਹੈ?
ਦੇਖੋ, ਮੋਟਿਵ ਲੁੱਟ ਖੋਹ ਦਾ ਤੇ ਆਪਣੇ ਆਪ ਨਸ਼ੇ ਪੱਤੇ ਦੀ ਪੂਰਤੀ ਹੁੰਦੀ। ਹੋਰ ਇਹਨਾਂ ਨੇ ਕੋਈ ਜ਼ਿਆਦਾ ਇਹਨਾਂ ਦਾ ਬਸ ਵੀ ਲੁੱਟਿਆ, ਖਾਧਾ ਪੀਤਾ ਤੇ ਬਾਕੀ।
ਪਿਛਲਾ ਰਿਕਾਰਡ ਕੀ ਸੀ ਇਹਨਾਂ ਦਾ?
ਪਿਛਲੇ ਵੀ ਇਹਨਾਂ ਦੇ ਪਰਚੇ ਹੈਗੇ ਆ, ਆਲਰੇਡੀ ਪਰਚੇ, ਐਨਡੀ ਦੇ ਪਰਚੇ ਹੈਗੇ ਆ ਔਰ ਅੱਗੇ ਅਸੀਂ ਕਰਦੇ ਆ, ਇਨਵੈਸਟੀਗੇਸ਼ਨ ਕਰਦੇ, ਜੋ ਵੀ ਆ ਦੇਖਾ। Thank you.
ਤੁਸੀਂ ਦੇਖਿਆ ਕਿ ਜਿਹੜੇ ਡੀਐਸਪੀ ਸਿਟੀ ਉਹਨਾਂ ਨੇ ਗੱਲਬਾਤ ਕੀਤੀ, ਦੱਸਿਆ ਕਿ ਜਿਹੜੇ ਇਹ ਲੁਟੇਰੇ ਸੀਗੇ, ਉਹਨਾਂ ਨੇ ਲੁੱਟ ਖੋਹ ਦੀ ਵਾਰਦਾਤ ਜਿਹੜੀ ਨੂੰ ਅੰਜਾਮ ਦਿੱਤਾ ਸੀਗਾ, ਉਹ ਹੁਣ ਪੁਲਿਸ ਦੇ ਸ਼ਿਕੰਜੇ ਵਿੱਚ ਹਨ। ਪੁਲਿਸ ਇਸ ਕਾਰਵਾਈ ਲਈ ਪ੍ਰਸ਼ੰਸਾ ਦੀ ਪਾਤਰ ਹੈ, ਕਿਉਂਕਿ ਬਹੁਤ ਹੀ ਘੱਟ ਦਿਨਾਂ ਵਿੱਚ ਜਿਹੜੇ ਲੁਟੇਰੇ ਉਹਨਾਂ ਨੇ ਕਾਬੂ ਕਰ ਲਏ ਹਨ। ਹੁਣ ਅਗਲੀ ਕਾਰਵਾਈ ਕਰਕੇ ਉਹਨਾਂ ਤੇ ਕੇਸ ਜਿਹੜਾ ਉਹ ਰਜਿਸਟਰ ਹੋ ਚੁੱਕਿਆ ਹੈ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਰਵਿੰਦਰ ਸਿੰਘ, ਹੁਸ਼ਿਆਰਪੁਰ ਤੋਂ ਨਿਊਜ਼ ਸਟੇਟ ਪੰਜਾਬ।